ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਜਾਂਦੀ ਹੈ, ਗੁਰਦੁਆਰਾ ਸ਼ਹੀਦਗੰਜ ਸ਼ਹੀਦ ਬਾਬਾ ਤਾਰਾ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਨਗਰ ਲੋਪੋਕਿਆਂ ਦੇ ਵਿੱਚ ਆਪ ਜੀ ਨੂੰ ਸੰਗਤਾਂ ਭਲੀ ਭਾਂਤ ਜਾਣਦੇ ਹੋ ਕਿ ਜੋ ਪੰਜਾਬ ਦੇ ਵਿੱਚ ਕੁਝ ਪੰਜਾਂ ਸੱਤਾਂ ਜ਼ਿਲ੍ਹਿਆਂ ਦੇ ਵਿੱਚ ਕੁਝ ਪਿੰਡਾਂ ਤੇ ਪਾਣੀ ਦਾ ਕਹਿਰ, ਜੋ ਪਾਣੀ ਦੀ ਪੀੜਤ ਦੇ ਵਿੱਚ ਹੜ੍ਹ ਆਏ ਨੇ, ਜਿਹੜੇ ਗੁਰਮੁਖ ਪਿਆਰੇ ਨਗਰਾਂ ਵਾਲੇ, ਪਿੰਡਾਂ ਵਾਲੇ, ਔਰ ਆਪ ਜੀ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ ਤੋਂ ਪਿੱਛੋਂ ਲਾ ਕੇ ਅਜਨਾਲੇ ਦੀ ਸਾਰੀ ਤਹਿਸੀਲ, ਜਿੰਨੇ ਵੀ ਇੱਧਰ ਪਿੰਡ ਆ, ਸਾਰੇ ਉਹ ਪਾਣੀ ਪੀੜਤ। ਉਧਰੋਂ ਫਿਰੋਜ਼ਪੁਰ, ਤਰਨ ਤਾਰਨ ਔਰ ਕਪੂਰਥਲੇ ਦੇ ਵਿੱਚ ਜਿੰਨੇ ਨਗਰ ਨੀਵੇਂ ਥਾਂ ਤੇ ਸਾਰਿਆਂ ਦੇ ਜਿੰਨੇ ਵੀ ਇਲਾਕੇ 'ਚ ਪਾਣੀ ਆਇਆ, ਜਿਹੜੇ ਜਿਹੜੇ ਨਗਰਾਂ ਦੇ ਵਿੱਚ ਜਿਹੜੇ ਜਿਹੜੇ ਇਲਾਕੇ ਦੇ ਪਾਣੀ ਆਇਆ, ਜਿਨ੍ਹਾਂ ਪਿੰਡਾਂ 'ਚ ਪਾਣੀ ਨਹੀਂ ਆਇਆ, ਉਹਨਾਂ ਵੀਰਾਂ ਨੂੰ ਜੋ ਬਾਹਰ ਦੇ ਸੰਜੋਗੀਆਂ ਨੂੰ, ਵਿਦੇਸ਼ਾਂ ਨੂੰ, ਜਿਹੜੇ ਵੀ ਗੁਰਮੁਖ ਪਿਆਰੇ ਆਪ ਭਾਈ ਉਹਨਾਂ ਦੇ ਹੜ੍ਹ ਦੇ ਪੀੜਤ ਲੋਕਾਂ ਦੀ ਮਦਦ ਕਰ ਸਕਦੇ ਆ, ਉਹ ਜਿੱਥੇ ਜਿੱਥੇ ਵੀ ਸੰਸਥਾ ਲੰਗਰ ਚਲਾ ਰਹੀਆਂ ਏ, ਜਿਹੜੇ ਜਿਹੜੇ ਸਥਾਨਾਂ ਨਾਲ ਪਿਆਰ ਆ, ਜਿੱਥੇ ਜਿੱਥੇ ਵੀ ਕੋਈ ਕਮੇਟੀਆਂ ਕਰ ਰਹੇ ਆ ਸੇਵਾਵਾਂ, ਉੱਥੇ ਉੱਥੇ ਵੀ ਆਪ ਭਾਈ ਸਾਰੇ ਹੀ ਦਾਨੀ ਸੱਜਣਾ ਅਗਾੜੀ ਬੇਨਤੀ ਆ ਕਿ ਇਹ ਵੀਡੀਓ ਜਿਹੜੀ ਆ, ਜਿੰਨਾ ਵੀ ਲੰਗਰ ਪਾਣੀ ਕੋਈ ਸੰਗਤਾਂ ਦਾ ਗੁਰਦੁਆਰਾ ਸਾਹਿਬ ਕੱਲ੍ਹ ਦਾ ਲੰਗਰ ਚੱਲਣ ਡਿਆ ਹੈ, ਇਹ ਲੰਗਰ ਜਿਹੜਾ ਗੁਰਦੁਆਰਾ ਸਾਹਿਬ ਤੋਂ ਨਗਰਾਂ ਦੇ ਵਿੱਚ ਜਿੱਥੇ ਗਰੀਬ ਗੁਰਬਾ ਕੋਈ ਪਾਣੀ ਦੇ ਹੜ੍ਹ ਦੇ ਵਿੱਚ ਬੈਠੇ ਨੇ, ਉਹ ਧੁੱਸੀਆਂ ਤੇ ਚੜ੍ਹ ਕੇ ਬੈਠੇ ਨੇ, ਉਹਨਾਂ ਗਰੀਬਾਂ ਗੁਰਦਿਆਂ ਵਾਸਤੇ ਆ ਸਾਰਾ ਸੰਗਤ ਉਪਰਾਲਾ ਕਰ ਰਹੀ ਆ। ਦਾਸ ਵੱਲੋਂ ਬੇਨਤੀ ਦੇਸਾਂ ਪ੍ਰਦੇਸਾਂ ਵਿੱਚ ਜਿਹੜੇ ਵੀ ਵੀਰ ਗੁਰੂ ਘਰ ਬਾਬਾ ਸ਼ਹੀਦ ਬਾਬਾ ਤਾਰਾ ਜੀ ਦੇ ਸਥਾਨ ਤੇ ਜਿਹੜੇ ਆ ਸ਼ਰਧਾ ਰੱਖਦੇ ਨੇ, ਜਿੱਥੇ ਜਿੱਥੇ ਵੀ ਕੋਈ ਸ਼ਰਧਾ ਰੱਖਦਾ, ਜਿਹੜੀ ਸੰਸਥਾ ਨਾਲ ਜੁੜਿਆ ਹੈ, ਉਹਨਾਂ ਗਰੀਬਾਂ ਦੀ, ਸੰਗਤਾਂ ਦੀ, ਜਿਹੜੇ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨੀ ਆ ਪ੍ਰਸ਼ਾਦੇ ਪਾਣੀ ਨਾਲ। ਨਾਲ ਹੀ ਬੇਨਤੀ ਆ ਕਿ ਜਦੋਂ ਵੀ ਪਾਣੀ ਲੱਥਾ, ਅੱਜ ਵੀ ਸੰਗਤਾਂ ਉਪਰਾਲਾ ਕਰ ਰਹੀਆਂ, ਪਸ਼ੂਆਂ ਵਾਸਤੇ ਚਾਰਾ, ਤੂੜੀ, ਚਾਰ ਆਦਿਕ, ਚੋਕਰ ਵੀ, ਜਿਹੜੀ ਵੀ ਵਸਤੂ ਖਰੀਦੀ ਗਈ ਉਹ ਵੀ ਖਰੀਦ ਕੇ ਇਹਨਾਂ ਪਿੰਡਾਂ ਵਿੱਚ ਪਹੁੰਚਾਉਣੀ ਆ। ਇਹ ਸਾਰਾ ਹੀ ਕੰਮ ਸੰਗਤ ਦੇ ਸੰਯੋਗ ਦੇ ਜੋ ਬਾਹਰ ਵਿਦੇਸ਼ੀ ਵੀਰ ਉਹਨਾਂ ਵਾਸਤੇ ਵੀ ਬੇਨਤੀ ਆ ਵੀ ਥੋੜ੍ਹੇ ਤੋਂ ਥੋੜ੍ਹਾ ਵੀ ਆਪਣਾ ਤਿਲ ਫੁੱਲ ਇਸ ਸਕੈਨਰ ਪੇਸ਼ ਕਰਦਾ, ਭੇਟ ਕਰਦਾ, ਆਪ ਦੱਸ ਦੇਣਗੇ, ਉਹ ਸਕੈਨਰ ਵਿੱਚ ਆਪ ਜੀ ਪਾ ਦਿਓ। ਜਿੱਥੇ ਜਿੱਥੇ ਵੀ ਕਿਸੇ ਸੰਸਥਾ ਦਾ ਪਿਆਰ ਹੈ ਉੱਥੇ ਉੱਥੇ ਭਾਈ ਆਪਣਾ ਤਿਲ ਫੁੱਲ ਜਿੰਨੀ ਕੁ ਸ਼ਰਧਾ ਮੁਤਾਬਕ ਉਹ ਪਾਉਣ ਦੀ ਕਿਰਪਾਲਤਾ ਕਰਿਓ। ਇਹ ਜਿਹੜੀ ਸੇਵਾ ਜਿਹੜੀ ਆਫਤ ਆਈ, ਇਹ ਪ੍ਰਮਾਤਮਾ ਦੇ ਭਾਣੇ ਵਿੱਚ ਆ। ਇਸ ਆਫਤ ਜਿਹੜੀ ਆਈ ਆ, ਇਹਦਾ ਤੂਫਾਨ ਆਇਆ ਹੈ, ਜੋ ਪਾਣੀ ਦਾ ਹੜ੍ਹ ਆਇਆ ਹੈ, ਇਹਦੇ ਆਪਾਂ ਵੀ ਉਹਨਾਂ ਦੇ ਸੰਗੀ ਬਣੀਏ। ਕੋਈ ਪੀੜਤ ਲੋਕ ਜਿਹੜੇ ਬੈਠੇ ਨੇ, ਕੋਠਿਆਂ ਤੇ ਚੜ੍ਹ ਕੇ ਬੈਠੇ ਨੇ, ਕੋਈ ਕਿਤੇ ਕਾਬੂ ਆਇਆ ਏ ਨੇ, ਇਸ ਕਰਕੇ ਆਪਾਂ ਜਿੰਨੇ ਵੀ ਉਹਨਾਂ ਲੋਕਾਂ ਦੀ ਮਦਦ ਕਰ ਸਕਦੇ ਕਰੀਏ। ਇਹ ਬੇਨਤੀ ਦਾਸ ਗੁਰੂ ਘਰ ਦਾ ਚੌਕੀਦਾਰ ਸੰਗਤਾਂ ਨੂੰ ਬੇਨਤੀ, ਦੇਸ਼ ਪ੍ਰਦੇਸ਼ ਵਿੱਚ ਸਾਰੀ ਸੰਗਤ ਬੈਠੀ ਆ, ਇਸ ਬੇਨਤੀ ਨੂੰ ਪ੍ਰਵਾਨ ਕਰਿਓ। ਜਿੱਥੇ ਜਿੱਥੇ ਵੀ ਸੇਵਾ ਦਾ ਕੋਈ ਮਿਲਦਾ ਸਮਾਂ, ਉੱਥੇ ਸੇਵਾ ਕਰਿਓ। ਇਸ ਸਮੇਂ ਦੇ ਵਿੱਚ ਆਪਾਂ ਉਹਨਾਂ ਦੇ ਸੰਜੋਗੀ ਬਣੀਏ, ਨਾਲ ਹਾਂ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹੋਈਏ, ਦੁੱਖ ਵੰਡਾਈਏ ਉਹਨਾਂ ਦਾ ਜਾ ਕੇ। ਭਾਈ ਸਮਾਂ ਬਹੁਤ ਖਤਰਨਾਕ ਆ। ਜਿਹੜੇ ਵੀਰ ਪਾਣੀ ਵੇਖ ਰਹੇ, ਪਾਣੀ ਬੜਾ ਅਰਕਾਂ ਜ਼ਬਰਦਸਤ ਆ ਰਿਹਾ ਹੈ, ਇਸ ਕਰਕੇ ਫਸਲ ਸਾਰੇ ਖਰਾਬ ਹੋ ਚੁੱਕੇ ਨੇ। ਇਹ ਸੇਵਾ ਕੱਲ੍ਹ ਜੋ ਸੰਗਤਾਂ ਨੇ ਸੇਵਾ ਕੀਤੀ ਇਸ ਗੁਰਦੁਆਰੇ, ਅੱਠ ਸੌ ਤੋੜਾ ਚੋਕਰ ਦਾ ਹੋਇਆ ਹੈ, ਪੈਂਤੀ ਚਾਲੀ ਟਰਾਲੀਆਂ ਜਿਹੜੀਆਂ ਤੂੜੀ ਦੀਆਂ ਹੋ ਗਈਆਂ ਹੈ। ਹੋਰ ਵੀ ਸੰਗਤਾਂ ਬੜਾ ਉਪਰਾਲਾ ਕਰ ਰਹੀਆਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਨਾਮ। ਇਸ ਕਰਕੇ ਜਿਹੜੇ ਵੀ ਪਿੰਡਾਂ ਵਿੱਚ ਲੋੜ ਹੋਊਗੀ ਉੱਥੇ ਦਿੱਤਾ ਜਾਊਗਾ। ਇਹ ਕਿਸੇ ਇਕੱਲੇ ਦਾ ਨਹੀਂ, ਇਹ ਸਾਰੀ ਸੰਗਤ ਦਾ ਹੈ। ਜਿੱਥੇ ਜਿੱਥੇ ਵੀ ਸੇਵਾ ਭਾਈ ਦੇਸਾਂ ਦੇ ਪ੍ਰਦੇਸਾਂ ਵਿੱਚ ਸੰਗਤ ਬੈਠੀ ਆ, ਜਿਹੜੀ ਜਿਹੜੀ ਸੰਸਥਾ ਨਾਲ ਕੋਈ ਜੁੜਿਆ ਹੈ, ਉੱਥੇ ਆਪਣਾ ਤਿਲ ਫੁੱਲ ਭੇਟਾ ਪਾ ਕੇ ਇਹ ਆਪਣਾ ਜੀਵਨ ਸਫਲਾ ਕਰੀਏ। ਉਹਨਾਂ ਆਪਣਾ ਫਰਜ਼ ਬਣਦਾ ਹੈ। ਇਹ ਇਨਸਾਨੀਅਤ ਤੌਰ ਤੇ ਮਨੁੱਖ ਹੋਣ ਦੇ ਸਾਡੀ ਪਰਮਾਤਮਾ ਡਿਊਟੀ ਲਾਈ ਆ। ਅਸੀਂ ਸਿੱਖ ਹਾਂ, ਗੁਰੂ ਦੇ ਤੇ ਸਿੱਖ ਬਣੀਏ। ਉਹ ਸਿੱਖਾਂ ਦਾ ਕਾਰਨ ਹੈ ਵੀ ਗਰੀਬਾਂ ਦੇ ਨਾਲ ਜਿਹੜੇ ਵੀ ਆ ਆਫਤ ਆਈ ਉਹਦੇ ਚ ਆਪਾਂ ਸ਼ਰੀਕ ਹੋ ਕੇ ਮੋਢੇ ਨਾਲ ਮੋਢਾ ਜੋੜ ਕੇ ਤੁਰੀਏ ਜੀ। ਇਹ ਬੇਨਤੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।